ਗੁਰਦੇਵ ਪਾਰਸ਼ ਪਰਸ਼ ਪਰਾ, ਪਰਾ ਸ਼ਬਦ ਹੁੰਦਾ ਕਿ ਪਾਰਸ਼ ਤੋਂ ਪਰੇ, ਉਸ ਤੋਂ ਵੀ ਅੱਗੇ। ਕਿਉਂ? ਧਿਆਨ ਦਿਓ, ਪਾਰਸ਼ ਵਿੱਚ ਇੱਕ ਤਾਕਤ ਹੈ ਕਿ ਗਲਿਆ ਸੜਿਆ ਲੋਹਾ ਵੀ ਉਹਦੇ ਨਾਲ ਲੱਗ ਜਾਵੇ ਅੱਠ ਧਾਤਾਂ ਦੇ ਵਿੱਚੋਂ, ਉਸ ਨੂੰ ਉਹ ਸੋਨਾ ਬਣਾ ਦਿੰਦਾ ਹੈ। ਪਰ ਇੱਥੇ ਲਿਖਿਆ ਹੈ ਕਿ ਗੁਰਦੇਵ ਸਾਂਤ ਸਤ ਬੁੱਧ ਮੂਰਤ, ਗੁਰਦੇਵ ਪਾਰਸ਼ ਪਰਸ਼ ਪਰਾ, ਇਹਦੇ ਵਿੱਚ ਤੇ ਪਾਰਸ਼ ਦੇ ਵਿੱਚ ਇੱਕ ਵੱਡਾ ਅੰਤਰ ਇਹੀ ਹੈ, ਉਹ ਪਾਰਸ ਤੋਂ ਸੋਨਾ ਬਣਾ ਦਿੰਦਾ ਹੈ, ਪਰ ਧੰਨ ਗੁਰੂ ਗੋਬਿੰਦ ਸਿੰਘ ਇਹੋ ਜਿਹੇ ਨੇ ਕਿ ਜਿਹੜੇ ਸਿੱਖ ਨੂੰ ਆਪਣਾ ਰੂਪ ਹੀ ਬਣਾ ਦਿੰਦੇ ਹਨ। ਪਾਰਸ਼ ਪਾਰਸ਼ ਨਹੀਂ ਬਣਾਏਗਾ, ਪਰ ਗੁਰੂ ਇਹੋ ਜਿਹਾ ਹੈ ਕਿ ਜਿਹੜਾ ਆਪਣਾ ਰੂਪ ਦੇ ਦਿੰਦਾ ਹੈ ਪੂਰਾ। ਖਾਲਸਾ ਮੇਰੋ ਰੂਪ ਹੈ ਖਾਸ।